June 1984, Operation Blue Star. Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਓਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ, ਅਣਕਹੀ ਦਾਸਤਾਨ।
ਆਪਰੇਸ਼ਨ ਬਲੂ ਸਟਾਰ ਦੀ ਮਨਾਈ ਗਈ 29ਵੀਂ ਬਰਸੀ ਮੌਕੇ ਇਸ ਤਰਾਸਦੀ ਦੇ ਪੀੜਤਾਂ ਦੇ ਜ਼ਖਮ ਮੁੜ ਤੋਂ ਹਰੇ ਹੋ ਗਏ ਨੇ। ਬਰਨਾਲਾ ਦੇ ਪਿੰਡ ਸੰਘੇੜਾ ਦੇ ਦਰਜਨਾਂ ਲੋਕ ਇਸ ਘਟਨਾ ਦੇ ਪ੍ਰਤੱਖ ਗਵਾਹ ਨੇ। ਪਿੰਡ ਵਾਸੀਆਂ ਮੁਤਾਬਕ 3 ਜੂਨ 1984 ਨੂੰ ਉਹਨਾਂ ਦੇ ਪਿੰਡ ਦੇ 85 ਸਿੱਖਾਂ ਦਾ ਜਥਾ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ, ਜਿਨ੍ਹਾਂ ਚੋਂ 11 ਵਿਅਕਤੀ ਸਾਕਾ ਨੀਲਾ ਤਾਰਾ 'ਚ ਮਾਰੇ ਗਏ ਸਨ। ਇਸ ਤਰਾਸਦੀ ਦੇ ਪੀੜਤਾਂ ਨੇ ਆਪਣੀ ਹੱਡਬੀਤੀ ਸੁਣਾਉਂਦਿਆਂ ਕਿਹਾ ਕਿ ਕਿਸੇ ਵੀ ਧਾਰਮਿਕ ਜਾਂ ਸਿਆਸੀ ਆਗੂ ਨੇ ਅਜੇ ਤੱਕ ਉਹਨਾਂ ਦੀ ਸਾਰ ਨਹੀਂ ਲਈ।
ਭਤੀਜਾ ਸੀ ਮੇਰਾ 3 ਮਹੀਨਿਆਂ ਦਾ, 3 ਮਹੀਨਿਆਂ ਦਾ ਹੋ ਜਾਂਦੀ। ਜਦੋਂ ਰਾਤ ਨੂੰ ਚੂੰ ਮੈਂ ਕਰਨ ਲੱਗਿਆ, ਗ੍ਰਨੇਡ ਦੇ ਧੜਕ ਪਈ, ਗਰਦਾ ਉੱਠਿਆ। ਹੁਣ ਗਰਦਾ ਸਭ ਨੂੰ ਚੜ੍ਹਿਆ ਸੀ, ਬਹੁਤ ਬੁਰੀ ਹਾਲ ਸੀ। ਉਹ ਚੱਕਿਆ ਉਹਨੂੰ, ਅੰਮ੍ਰਿਤਸਰ ਦਾ ਇੱਕ ਬੰਦਾ ਹੋਰ ਸੀ ਸਾਡੇ ਨਾਲ, ਉਹ ਕਹਿੰਦਾ ਜੀ ਇਹਨੂੰ ਮਾਰ ਦਿਓ, ਕਹਿੰਦਾ ਇਹ ਬੱਚਾ ਵੀ ਆਪਾਂ ਨੂੰ ਮਰਵਾ।
ਆਪਾਂ ਨੂੰ।
ਉਹ ਬੰਦੇ ਨੇ ਕਹਿੰਦੇ ਵੀ ਮਤਲਬ ਭਰਜਾਈ ਮੇਰੀ ਕਹਿੰਦੀ ਵੀ ਲੈ ਤੂੰ ਮਾਰ ਦੇ, ਵੀ ਸਾਥੋਂ ਤਾਂ ਮਰਦਾ ਨਹੀਂ। ਉਹਨੂੰ ਜਦੋਂ ਫੜਾਤਾ, ਉਹ ਸਾਡੇ ਨਾਲ ਇੱਥੇ ਇੱਕ ਮੁੰਡਾ ਟਰੱਕ ਵਾਲਾ ਧੰਦੀ ਵਾਲੀ ਆ, ਉਹਨੂੰ ਬੁਲਾ ਲੈਂਦੇ ਭਾਵੇਂ ਇੱਥੇ। ਤੇ ਉਹਨੇ ਜਦੋਂ ਐਂ ਕਿਰਪਾਨ ਉਹ ਮਾਰਨ ਲੱਗਿਆ, ਉਹਨੇ ਮਗਰੋਂ ਫੜ ਕੇ ਕਿਰਪਾਨ ਤੋੜਤੀ, ਤਾਂ ਉੱਥੋਂ ਮਰਨ ਤੋਂ ਮਤਲਬ ਬਚ ਗਈ, ਦਿਨ ਚੜ੍ਹ ਗਿਆ। ਗੱਲਬਾਤ ਚੱਲਦੀ ਚੱਲਦੀ ਦਿਨੇ ਸਾਨੂੰ ਉੱਥੋਂ ਗ੍ਰਿਫਤਾਰ ਕਰਕੇ ਥੱਲੇ ਲੈ ਆਉਂਦੇ ਦੇ ਮੇਰੇ ਆ ਗੋਲੀ ਮਾਰੀ ਇੱਥੇ।
45 ਬੰਦੇ ਗਏ ਸੀਗੇ, 45 ਚੋਂ ਉਹਨਾਂ 34 ਮੁੜ ਕੇ ਆਏ ਨੇਗੇ, 11 ਸ਼ਹੀਦ ਹੋ ਗਏ ਤੇ ਉੱਥੇ। ਨਾ ਟਰੱਕ ਨੂੰ ਅੱਗ ਨਹੀਂ ਲਾਈ, ਟਰੱਕ ਦੇ ਵਿੱਚ ਗੋਲੀਆਂ ਮਾਰੀਆਂ ਸੀਗੀਆਂ। ਹਮਲਾ ਟਰੱਕ ਤਾਂ 6 ਮਹੀਨੇ ਬਾਅਦ ਦਿੱਤਾ, ਫਿਰ ਦੇ ਤਾਂ ਦਿੱਤਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।